ਨਟ ਮਹੱਲਾ ਪੰਜਵਾ। ਆਪਣਾ ਜਨ ਆਪਹਿ ਆਪ ਉਧਾਰਿਓ, ਆਠ ਪਹਿਰ ਜਾਨ ਕੈ ਸੰਗ ਬਸਿਓ, ਮਨ ਤੇ ਨਾਹਿ ਵਿਸਾਰਿਓ। ਮਨ ਤੇ ਇਕੱਠਾ ਨਹੀਂ ਕਹਿ ਦੇਣਾ, ਮਨ ਤੇ ਨਾਹਿ ਵਿਸਾਰਿਓ। ਰਹਾਉ। ਵਰਨ ਚਿਹਨ ਨਾਹੀ ਕਿਛ ਪੇਖਿਓ, ਦਾਸ ਕਾ ਕੋਲ ਨ ਵਿਚਾਰਿਓ। ਇਹ ਵਿਚਾਰਿਓ ਬਿਹਾਰੀ ਲਾ ਕੇ ਬੋਲ ਜਾਂਦੇ ਨੇ ਪਾਠੀ, ਸਿਹਾਰੀ ਨਾਲ ਬੋਲਣਾ ਵਿਚਾਰਿਓ। ਕਰ ਕਿਰਪਾ ਨਾਮ ਹਰ ਦਿਓ, ਸਹਿਜ ਸੁਭਾਇ ਸਵਾਰਿਓ। ਮਹਾ ਬਿਖਮ ਅਗਨ ਕਾ ਸਾਗਰ, ਤਿਸ ਤੇ ਪਾਰ ਉਤਾਰਿਓ। ਪੇਖ ਪੇਖ ਨਾਨਕ ਬਿਗਸਾਨੋ, ਪੁਨਹ ਪੁਨਹ ਬਲਿਹਾਰਿਓ।
ਨਾਟ ਮਹੱਲਾ ਪੰਜਵਾ। ਹਰ ਹਰ ਮਨ ਮਹਿ ਨਾਮ ਕਹਿਓ, ਕੋਟ ਅਪਰਾਧ ਮਿਟਹਿ ਖਿਨ ਭੀਤਰ।
ਕੋਟ ਅਪਰਾਧ, ਅਪਰਾਧ ਹੇਠਾਂ ਰਾਰਾ, ਅਪਰਾਧ ਰਾਰਾ ਪੂਰਾ ਨਹੀਂ ਬੋਲਣਾ। ਕੋਟ ਅਪਰਾਧ ਮਿਟਹਿ ਖਿਨ ਭੀਤਰ।
ਤਾ ਕਾ ਦੁਖ ਨਾ ਰਹਿਓ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਸਾਧੂ ਸੰਗ ਲਹਿਓ। ਸਗਲ ਤਿਆਗ ਏਕ ਲਿਵ ਲਾਗੀ, ਹਰ ਹਰ ਚਰਨ ਗਹਿਓ। ਕਹਿਤ ਮੁਕਤ ਸੁਣਤੇ ਨਿਸਤਾਰੇ, ਜੋ ਜੋ ਸਰਣ ਪਇਓ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਕਹੋ ਨਾਨਕ ਅਨੰਦ ਭਇਓ।
ਨਟ ਮਹੱਲਾ ਪੰਜਵਾ। ਚਰਨ ਕਮਲ ਸੰਗ ਲਾਗੀ ਡੋਰੀ, ਸੁਖ ਸਾਗਰ ਕਰ ਪਰਮਗਤ ਮੋਰੀ।
ਹਾਂ, ਸੁਖ ਸਾਗਰ ਇੱਥੇ ਵਿਸਰਾਮ ਹੈ। ਕਰ ਪਰਮਗਤ ਮੋਰੀ।
ਰਹਾਉ। ਅੰਚਲਾ ਗਹਾਇਓ ਜਨ ਆਪਣੇ ਕੋ, ਮਨ ਬੀਦੋ ਪ੍ਰੇਮ ਕੀ ਖੋਰੀ। ਜਸ ਗਾਵਤ ਭਗਤ ਰਸ ਉਪਜਿਓ, ਮਾਇਆ ਕੀ ਜਾਲੀ ਤੋ ਮਾਇਆ ਕੀ ਜਾਲੀ ਤੋਰੀ।
ਹਾਂ, ਜਾਲੀ ਪੋਲਾ ਬੋਲਣਾ ਹੈ, ਜਾਲੀ ਨਹੀਂ ਕਹਿਣਾ। ਮਾਇਆ ਕੀ ਜਾਲੀ ਤੋਰੀ।
ਪੂਰਨ ਪੂਰ ਰਹੇ ਕਿਰਪਾ ਨਿਧ, ਆਨ ਨਾ ਪੇਖੋ ਹੋਰੀ। ਨਾਨਕ ਮੇਲ ਲਿਓ ਦਾਸ ਆਪਣਾ, ਪ੍ਰੀਤ ਨਾ ਕਬਹੂ ਥੋਰੀ।
ਨਾਟ ਮਹੱਲਾ ਪੰਜਵਾ। ਮੇਰੇ ਮਨ ਜਾਪ ਜਾਪ ਹਰ ਨਾਰਾਇਣ।
ਆਏ ਜਪ ਪਦ ਤੇ ਪਹਿਲੇ ਤੇ ਵਿਸਰਾਮ ਹੈ। ਮੇਰੇ ਮਨ ਜਪ ਜਪ ਹਰ ਨਾਰਾਇਣ।
ਕਬਹੂ ਨਾ ਬਿਸਰਹੁ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਨ। ਰਹਾਉ। ਸਾਧੂ ਧੂਰ ਕਰੋ ਨਿਤ ਮੱਜਨ।
ਕਰਾਓ ਸਾਧੂ ਧੂਰ ਕਰੋ ਨਹੀਂ ਕਹਿਣਾ, ਕਰਾਓ ਨਿਤ ਮੱਜਨ।
ਸਭ ਕਿਲ ਬਿਖ ਪਾਪ ਗਵਾਇਨ। ਪੂਰਨ ਪੂਰ ਰਹੇ ਕਿਰਪਾ ਨਿਧ, ਘਾਟ ਘਾਟ ਦਿਸ਼ਟ ਸਮਾਇਨ। ਜਾਪ ਤਾਪ ਕੋਟ ਲੱਖ ਪੂਜਾ, ਹਰ ਸਿਮਰਨ ਤੁਲ ਨਾ ਲਾਇਨ।
ਹਰ ਸਿਮਰਨ ਤੁਲ ਨ ਲਾਇਣ।
ਹਰ ਸਿਮਰਨ ਤੁਲ ਨਾ ਲਾਇਨ। ਦੋਇ ਕਰ ਜੋੜ ਨਾਨਕ ਦਾਨ ਮੰਗੈ, ਤੇਰੇ ਦਾਸਨ ਦਾਸ ਦਸਾਇਣ।
ਨਟ ਮਹੱਲਾ ਪੰਜਵਾ। ਮੇਰਾ ਸਰਬ ਸੋ ਨਾਮ ਨਿਧਾਨ। ਇਹ ਸਰਬ ਸੋ ਇਸ ਤਰ੍ਹਾਂ ਪਾਠ ਇਕੱਠਾ ਹੀ ਹੈ, ਸਰਵਸ ਨਹੀਂ ਕਹਿ ਦੇਣਾ। ਮੇਰਾ ਸਰਬ ਸੋ ਨਾਮ ਨਿਧਾਨ। ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ। ਰਹਾਉ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ ਪੂਰਨ ਗਿਆਨ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ, ਬਿਨ ਸਿਓ ਮੂੜ ਅਭਿਮਾਨ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰਜਾਮੀ ਜਾਨ। ਚਰਨ ਕਮਲ ਸਰਨ ਸੁਖ ਸਾਗਰ, ਨਾਨਕ ਸਾਧ ਕੁਰਬਾਨ।
ਨਟ ਮਹੱਲਾ ਪੰਜਵਾ। ਹਉ ਵਾਰ ਵਾਰ ਜਾਉ ਗੁਰ ਗੋਪਾਲ।
ਹਾਂਜੀ, ਹਉ ਵਾਰ ਵਾਰ ਜਾਉ, ਇੱਥੇ ਵਿਸਰਾਮ। ਗੁਰ ਗੋਪਾਲ।
ਰਹਾਉ। ਮੋਹ ਨਿਰਗੁਣ ਤੁਮ ਪੂਰਨ ਦਾਤੇ, ਦੀਨਾਨਾਥ ਦਇਆਲ। ਊਠਤ ਬੈਠਤ ਸੋਵਤ ਜਾਗਤ, ਜੀ ਪ੍ਰਾਨ ਧਨ ਮਾਲ। ਦਰਸ਼ਨ ਪਿਆਸ ਬਹੁਤ ਮਨ ਮੇਰਾ, ਨਾਨਕ ਦਰਸ਼ਨ ਨਿਹਾਲ।
ਨਟ ਪੜਤਾਲ।
ਹਾਂਜੀ, ਇਹ ਨਟ ਵੱਖਰਾ ਬੋਲਣਾ, ਨਟ ਪੜਤਾਲ ਇਕੱਠਾ ਨਹੀਂ ਕਹਿ ਦੇਣਾ, ਨਟ ਪੜਤਾਲ।
ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਊ ਹੈ ਮੇਰੋ ਸਾਜਨ ਮੀਤ।
ਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਕੋ ਹੈ, ਇੱਥੇ ਵਿਸਰਾਮ। ਮੇਰੋ ਸਾਜਨ ਮੀਤ।
ਹਰ ਨਾਮ ਸੁਨਾਵੈ ਨੀਤ।
ਸੁਨਾਵੈ ਪਦ ਤੇ ਵਿਸਰਾਮ ਹੈ। ਹਰ ਨਾਮ ਸੁਨਾਵੈ ਨੀਤ।
ਬਿਨਸੈ ਦੁਖ ਵਿਪਰੀਤ।
ਬਿਨਸੈ, ਇੱਥੇ ਵਿਸਰਾਮ ਲਾਉਣਾ ਹੈ। ਬਿਨਸੈ ਦੁਖ ਵਿਪਰੀਤ।
ਬਿਨਸੈ ਦੁਖ ਵਿਪਰੀਤ, ਸਭ ਅਰਪਉ ਮਨ ਤਨ ਚੀਤ। ਰਹਾਉ। ਕੋਈ ਵਿਰਲਾ ਆਪਨ ਕੀਤ।
ਕੋਈ ਵਿਰਲਾ, ਇੱਥੇ ਵਿਸਰਾਮ ਹੈ। ਆਪਨ ਕੀਤ।
ਸੰਗ ਚਰਨ ਕਮਲ ਮਨ ਸੀਤ। ਚਰਨ
ਹਾਂਜੀ, ਚਰਨ ਕਮਲ ਤੇ ਵਿਸਰਾਮ।
ਕਰ ਕਿਰਪਾ ਹਰ ਜਸ ਦੀਤ, ਹਰ ਭਜ ਜਨਮ ਪਦਾਰਥ ਜੀਤ। ਕੋਟ ਪਤਿਤ ਹੋਹਿ ਪੁਨੀਤ।
ਹਾਂਜੀ, ਕੋਟ ਪਤਿਤ, ਇੱਥੇ ਵਿਸਰਾਮ। ਹੋਹਿ ਪੁਨੀਤ।
ਨਾਨਕ ਦਾਸ ਬਲ ਬਲ ਕੀਤ।
ਨਾਟ ਅਸ਼ਟਪਦੀਆ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। RAM ਮੇਰੇ ਮਨ ਤਨ ਨਾਮ ਆਧਾਰੇ।
ਹਾਂਜੀ, RAM ਮੇਰੇ ਮਨ ਤਨ, ਇੱਥੇ ਵਿਸਰਾਮ। ਨਾਮ ਆਧਾਰੇ।
ਖੇਨ ਪਲ ਰਹਿ ਨਾ ਸਕਉ ਬਿਨ ਸੇਵਾ, ਮੈਂ ਗੁਰਮਤਿ ਨਾਮ ਸਮਾਰੇ। ਰਹਾਉ। ਹਰ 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 ਮਨ ਧਿਆਵਹੁ, ਮੈਂ ਹਰ ਹਰ ਨਾਮ ਪਿਆਰੇ।
ਮੈਂ ਮੈਂ ਹਰ ਹਰ ਨਾਮ ਪਿਆਰੇ।
ਮੈਂ ਮੈਂ।
ਮੈਂ ਦਾ ਅਰਥ ਵਿੱਚ ਹੁੰਦਾ ਹੈ, ਮੈਂ ਦਾ ਅਰਥ ਰੂਪ ਹੁੰਦਾ ਹੈ, ਮੈਂ ਦਾ ਅਰਥ ਮੇਰਾ ਹੁੰਦਾ ਹੈ।
ਦੀਨ ਦਇਆਲ ਭਏ ਪ੍ਰਭ ਠਾਕੁਰ, ਗੁਰ ਕੈ ਸ਼ਬਦ ਸਵਾਰੇ। ਮਦ ਸੂਦਨ ਜਗ ਜੀਵਨ ਮਾਧੋ,
ਹਾਂ, ਮਧਸੂਦਨ ਜਗ ਜੀਵਨ ਮਾਧੋ, ਇੱਥੇ ਵਿਸਰਾਮ।
ਮੇਰੇ ਠਾਕੁਰ ਅਗਮ ਅਪਾਰੇ। ਇਕ ਬਿਨਉ ਬੇਨਤੀ ਕਰੋ ਗੁਰ ਆਗੈ,
ਬਿਨਾਓ ਕਰਾਓ, ਇਹ ਧਿਆਨ ਨਾਲ ਬੋਲਣਾ, ਬੇਨਤੀ ਨਹੀਂ ਕਹਿਣਾ, ਬੇਨਤੀ ਨੰਨਾ ਵਿੱਚ ਲਾ ਕੇ। ਇੱਕ ਬਿਨਾਓ ਬੇਨਤੀ ਕਰੋ ਗੁਰ ਆਗੈ।
ਮੈਂ ਸਾਧੂ ਚਰਨ ਪਖਾਰੇ।
ਮੈਂ ਸਾਧੂ ਚਰਨ ਪਖਾਰੇ।
ਸਹਸ ਨੇਤਰ ਨੇਤਰ ਹੈ ਪ੍ਰਭ ਕਉ, ਪ੍ਰਭ ਏਕੋ ਪੁਰਖ ਨਿਰਾਰੇ। ਸਹਸ ਮੂਰਤ ਏਕੋ ਪ੍ਰਭ ਠਾਕੁਰ, ਪ੍ਰਭ ਏਕੋ ਗੁਰਮਤਿ ਤਾਰੇ। ਗੁਰਮਤਿ ਨਾਮ ਦਮੋਦਰ ਪਾਇਆ, ਹਰ ਹਰ ਨਾਮ ਔਰ ਧਾਰੇ।
ਹਾਂਜੀ, ਔਰ ਧਾਰੇ ਵੱਖਰਾ।
ਹਰ ਹਰ ਕਥਾ ਬਣੀ ਅਤ ਮੀਠੀ, ਜਿਉ ਗੂੰਗਾ ਗਟਕ ਸਮਾਰੇ। ਰਸਨਾ ਸਾਦ ਚਖੈ ਭਾਇ ਦੂਜੈ, ਆਤ ਫੀਕੇ ਲੋਭ ਬਿਕਾਰੇ। ਜੋ ਗੁਰਮੁਖ ਸਾਦ ਚਖੈ RAM ਨਾਮਾ, ਸਭ ਅਨ ਰਸ ਸਾਦ ਬਿਸਾਰੇ।
ਇਹ ਸਾਧ ਪਦ ਦੱਦੇ ਦੇ ਨਾਲ ਹੀ ਬੋਲਨੇ ਹਨ। ਚਲੋ ਜੀ।
ਗੁਰਮਤਿ RAM ਨਾਮ ਧਨ ਪਾਇਆ, ਸੁਣ ਕਹਤਿਆ ਪਾਪ ਨਿਵਾਰੇ। ਧਰਮ ਰਾਇ ਜਮ ਨੇੜ ਨਾ ਆਵੈ, ਮੇਰੇ ਠਾਕੁਰ ਕੇ ਜਨ ਪਿਆਰੇ।
ਤਾਂ
ਸਾਸ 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 ਹੈ ਜੇਤੇ ਮੈਂ ਗੁਰਮਤਿ ਨਾਮ ਸਮਾਰੇ, ਸਾਸ ਸਾਸ ਜਾਇ ਨਾਮੈ ਬਿਨ।
ਸਾਸ ਸਾਸ ਜਾਏ ਨਾਮੈ ਬਿਨ, ਇੱਥੇ ਵਿਸਰਾਮ।
ਸੋ ਬਿਰਥਾ ਸਾਸ ਵਿਕਾਰੇ। ਕਿਰਪਾ ਕਿਰਪਾ ਕਰ ਦੀਨ ਪ੍ਰਭ ਸਰਣੀ।
ਦੀਨ ਪ੍ਰਭ ਨਹੀਂ ਕਹਿਣਾ ਹੈ, ਕਿਰਪਾ ਕਿਰਪਾ ਕਰ ਦੀਨ ਪ੍ਰਭ ਸਰਣੀ, ਇੱਥੇ ਵਿਸਰਾਮ।
ਮੋ ਕਉ ਹਰ ਜਨ ਮੇਲ ਪਿਆਰੇ। ਨਾਨਕ ਦਾਸਨ ਦਾਸ ਕਹਿਤ ਹੈ, ਹਮ ਦਾਸਨ ਕੇ ਪਨਿਹਾਰੇ।